ਬੇਟਾ ਠੀਕ ਨਹੀਂ ਸੀ ਉਹ ਚੀਕਾ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸ਼ਟ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਡਮਾਰਨੀ ਸ਼ੁਰੂ ਕਰਤੇ ਕਿ ਇਹਨੂੰ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵੇੜੇ ਦੇ ਵੇੜੇ ਦੇ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਲੱਤਾਂ ਵੀ ਬੰਨ ਕੇ ਤੇ ਮੰਦਿਰ ਦੇ ਮੂਦਾ ਸੁੱਟ ਗਏ ਮੂਦਾ ਸੁੱਟਣ ਦੇ ਕਾਰਨ ਅਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸਾਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਹਦਾ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਿਰ ਤੇ ਉਹ ਵੀ ਮੈਂਟਲ ਆ ਉਹ ਕੁਝ ਕਰਦਾ ਨਹੀਂ ਮੰਜੀ ਤੇ ਬੈਠਾ ਹਾਂ ਚੜਦੀ ਕਲਾ ਪੰਜਾਬ న్యూਸ ਦੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਵਿੱਚ ਕਬਰਿਸਤਾਨ ਵਿੱਚੋਂ ਇੱਕ Laash ਕਢਵਾ ਕੇ ਪੁਲਿਸ ਅਧਿਕਾਰੀਆਂ ਅਤੇ ਤਹਿਸੀਲਦਾਰ ਦੀ ਮੌਜੂਦਗੀ ਵਿੱਚ ਉਸ ਦਾ ਮਾਰਟਮ ਲਈ ਭੇਜੀ ਗਈ। ਇਹ Laash ਇੱਕ 30 ਸਾਲਾ ਨੌਜਵਾਨ ਦੀ ਸੀ ਜਿਸ ਨੂੰ ਇੱਕ ਪਾਦਰੀ ਅਤੇ ਉਸ ਦੇ ਸਾਥੀਆਂ ਵੱਲੋਂ ਕੂਟਪ੍ਰੇਤ ਕੱਢਣ ਦੇ ਨਾਂ ਤੇ ਕੁੱਟਕੁੱਟ ਕੇ ਮਾਰ ਦਿੱਤਾ ਗਿਆ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਬੇਟਾ ਠੀਕ ਨਹੀਂ ਸੀ ਉਹ ਚੀਕਾ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹ ਆਨਾਂ ਨੇ ਆਣ ਕੇ ਕਿਹਨੇ ਥੱਡ ਮਾਰਨੀ ਸ਼ੁਰੂ ਕਰਤੀ ਕਿਹਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਰੇੜੇ ਦੇ ਵਿੱਚ ਉਹਨਾਂ ਨੇ ਧੂ ਧੂ ਕੇ ਇਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀ ਕਿ ਸਟਾ ਲਾਈਆਂ ਸਟਾ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਕਰੋਗੇ ਯਾਰ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਕੱਤਾ ਵੀ ਬੰਨ ਕੇ ਤੇ ਮੰਜੀ ਦੇ ਮੁੱਦਾ ਸੁੱਟ ਗਏ ਮੁੱਦਾ ਸੁੱਟਣ ਦੇ ਕਹਨਾਂ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜ ਕਿਉਂ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੋਟ-ਕੋਟ ਕੇ ਮੈਂ ਘਰ ਵਿੱਚ ਹੀ ਦੋਵੇਂ ਨਵੇਂ ਸਾਸਿ ਆੜੀ ਇਹਨਾਂ ਨੇ ਪੇਛ ਨਹੀਂ ਜਾਣਦੀ 10-15 ਬੰਦੇ ਸੀ। ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾਹ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਬੁੱਧ ਨਹੀਂ ਸੀ। ਜਿਹੜਾ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਸਿਰ ਤੇ ਉਹ ਵੀ ਮੈਂਟਲ ਆ ਉਹ ਕੁਝ ਕਰਦਾ ਨਹੀਂ ਹੈ ਮੰਜੀ ਤੇ ਬੈਠਾ ਰਹੋ। ਕਿੰਨੇ ਬੱਚੇ ਇਹਦੇ? ਇਹਦੇ 3 ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਸੀ। ਉਹ ਕੰਮ ਕਰਦਾ। ਹਾਂਜੀ ਕਬਰ ਕਿਉਂ ਫੋਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਇਹਨੂੰ ਫੋਟ ਰਿਹਾ ਕਬਰ ਦੇ ਫੋਟ ਰਿਹਾ ਇਹਨਾਂ ਮੇਰਾ ਸਿੰਗਾਪੁਰ ਇਹਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ ਇੱਕ ਇਸ ਥਾਣੇ ਕੇ ਬਿਆਨ ਕਿ ਚਲ ਦਵਾ ਨਾਲ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਘੁੱਟ ਘੁੱਟ ਕੇ ਤੇ ਮੋਰਾ ਆਤਮ ਹਾਰ ਸੜਿਆ ਕਿਹੜਾ ਕਿਹੜਾ ਬਰਤਲੇ ਠੋਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿੰਨੇ ਜਾਣੇ ਸੀਗੇ ਨਾਲ ਲੈਣੇ ਨੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਠੋਡ ਮਾਰ ਮਾਰ ਕੇ ਤਨੇ ਬਾਹਰ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਸੀ ਸੜੰਦੇ ਸੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਹਾਂਜੀ ਇੱਕ ਸੈਮੂਅਲ ਮਸੀਹ ਦੀ ਅੰਧਵਿਸ਼ਵਾਸ਼ ਕਰਨ ਨੂੰ ਮੌਤ ਹੋ ਗਈ ਆ ਜੇ ਸਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ ਡੀਸਾ ਵੱਲੋਂ ਡਿਊਟੀ ਲਗਾਈ ਗਈ ਆ ਕਿ ਮੇਰੀ ਡਿਊਟੀ ਲੱਗੀ ਆ ਕਿ ਇਹ লাশ ਨੂੰ ਕਬਰਿਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਉਹ ਮਤਲਬ লাশ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ ਐਸ ਐਚਓ ਧਾਰੀਪਾਲ ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ ਨਾਲ ਹੀ ਆਹੀਂ ਤੇ ਮੇਰੀ ਹਾਜ਼ਰੀ ਵਿੱਚ লাশ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਪਰਿਵਾਰਤਾ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਮਾਰਨ ਕਰਕੇ ਮੌਤ ਹੋਈ ਆ ਅਨ ਵਿਸ਼ਵਾਸ ਕਰ। ਹੁਣ ਪੋਸਟਮਾਰਟ ਨਾਲ ਲਾਸ਼ ਕੱਢੀ ਜਾ ਰਹੀ ਆ। ਹਾਂਜੀ ਹਾਂਜੀ ਪੋਸਟਮਾਰਟ ਨਾਲ ਲਾਸ਼ ਕੱਢੀ ਜਾ ਰਹੀ ਆ। ਅ ਥਣੇ ਕਾਰੀ ਵਾਲੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰ ਹਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੇਖਾ ਪਰ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇੱਥੇ ਕੁਝ ਤਾਨ ਹੈ ਤੇ ਉਹ ਫਿਰ ਇਹ ਕੁਮਾਰਕਾਟਾ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾਲੇ ਤੇ ਉਹਦੀ ਮਾਰਕਟਾਈ ਦਰਾਨੀ ਜਿਹੜੀ ਉਹਦੀ ਡੈਥ ਹੋ ਗਈ। ਹੁਣ ਡੜਬੜੀਆਂ ਕੋਲ ਕੜਾਈ ਜਾ ਰਹੀ ਹੈ। ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਪਰ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਮਨ ਕਰਤਾ ਦਫਨਾਤਾ ਹੀ ਬੋਡੀ ਨੂੰ। ਤੋ ਤੋ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ। ਫਿਰ ਅਸੀਂ ਉਹਦੀ ਕਹਿੰਦਾ ਐਫ ਆਈ ਆਰ ਲਾਂਚ ਕੀਤੀ ਹੈ। ਐਫ ਆਈ ਲਾਂਚ ਕਰਨ ਤੋਂ ਅਫਗੋ ਦਾ ਪੋਸਟਵਨ ਜ਼ਰੂਰੀ ਹੈ। ਤੇ ਇਸ ਕਰਕੇ ਆ ਉਹ ਜਿਹੜੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹ ਪੁੱਛਣੋ ਕਰਵਾਉਗੇ ਕਿੰਨੇ ਬੰਦੇ ਕਲਾਕ ਕਿੰਨੇ ਬੰਦੇ ਕਲਾਕ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 6-7 ਨਸ਼ਤੇ ਪਰ ਇਹ ਬੰਦੇ ਕਿਹਨਾਂ ਅਜੇ ਨਹੀਂ ਅਜੇ ਕੋਈ ਰਸਟੂਰੈਂਟ ਥੈਂਕ ਯੂ